ਮੈਂ ਭਾਰਤੀ ਜਨਤਾ ਪਾਰਟੀ ਲੀਡਰਸ਼ਿਪ ਦਾ, ਖਾਸ ਤੌਰ ਤੇ ਪ੍ਰਧਾਨ ਮੰਤਰੀ ਜੀ ਦਾ, ਜਿਨ੍ਹਾਂ ਨਾਲ ਮੈਂ ਦਸ ਸਾਲ ਪਹਿਲਾਂ ਕੰਮ ਕੀਤਾ। ਜਿਹੜੀ ਡਿਵੈਲਪਮੈਂਟ ਬਾਕੀ ਭਾਰਤ 'ਚ ਹੋ ਰਹੀ ਆ, ਉਹ ਅਸੀਂ ਅੰਮ੍ਰਿਤਸਰ 'ਚ ਲੈ ਕੇ ਆਉਣੀ ਆ।
ਦੋ ਮਿੰਟ।
ਬਿਲਕੁਲ, ਨਸ਼ੇ ਨੂੰ ਇੱਕ ਤਾਂ law and order, border seal.
Amritsar ਤੋਂ ਲੋਕ ਸਭਾ ਉਮੀਦਵਾਰ ਸਾਬਕਾ ਰਾਜਦੂਤ ਤਰਨਜੀਤ ਸਿੰਘ ਸੰਧੂ ਇੱਕ ਜਨਸਭਾ ਨੂੰ ਸੰਬੋਧਨ ਕਰਨ ਦੇ ਲਈ ਅੰਮ੍ਰਿਤਸਰ ਪਹੁੰਚੇ ਨੇ, ਜਿੱਥੇ ਕਿ ਭਾਜਪਾ ਵਰਕਰਾਂ ਦੇ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਹੈ। ਇਸ ਮੌਕੇ ਜਨਸਭਾ ਨੂੰ ਸੰਬੋਧਨ ਕਰਦਿਆਂ ਤਰਨਜੀਤ ਸਿੰਘ ਸੰਧੂ ਨੇ ਕਿਹਾ ਕਿ ਉਹ ਆਪਣੇ ਪੁਰਖਿਆਂ ਦੀ ਤਰ੍ਹਾਂ ਹੀ ਪੰਜਾਬ ਦੀ ਸੇਵਾ ਕਰਦਾ ਆ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਉਸਦੇ ਦਾਦਾ ਜੀ ਨੂੰ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਮਿਲਿਆ, ਫਿਰ ਉਸਦੇ ਪਿਤਾ ਜੀ ਨੂੰ ਮਿਲਿਆ ਤੇ ਹੁਣ ਉਸ ਨੂੰ ਮਿਲਿਆ ਹੈ ਤੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਦਾ ਵੀ ਧੰਨਵਾਦ ਕਰਦੇ ਨੇ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਦੇਸ਼ ਦੀ ਸੇਵਾ ਕਰਦੇ ਆ ਰਹੇ ਨੇ। ਇਸ ਮੌਕੇ ਤਰਨਜੀਤ ਸਿੰਘ ਸੰਧੂ ਨੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਅਤੇ ਗੁਰੂ ਨਗਰੀ ਅੰਮ੍ਰਿਤਸਰ ਦੇ ਵਿਕਾਸ ਅਤੇ ਅੰਮ੍ਰਿਤਸਰ ਦੇ ਲਈ ਵਿਸ਼ੇਸ਼ ਪੈਕੇਜ ਲਿਆਉਣ ਦੀ ਗੱਲ ਵੀ ਕੀਤੀ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਉਹ ਆਪਣੇ ਉਤਪਾਦ ਦੇਸ਼ ਵਿਦੇਸ਼ ਦੇ ਵਿੱਚ ਲਗਾਉਣਗੇ ਅਤੇ ਵੇਚਣਗੇ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਵਿਦੇਸ਼ੀ ਕੰਪਨੀਆਂ ਭਾਰਤ ਆ ਰਹੀਆਂ ਨੇ, ਜਿਸ ਦੇ ਚੱਲਦੇ ਬੇਰੁਜ਼ਗਾਰਾਂ ਨੂੰ ਵੀ ਰੋਜ਼ਗਾਰ ਮਿਲੇਗਾ। ਉੱਥੇ ਹੀ ਜਨਰਲ ਸਕੱਤਰ ਡਾਕਟਰ ਸੁਸ਼ੀਲ ਦੇਵਗਨ ਨੇ ਵੀ ਵੱਖ-ਵੱਖ ਬੋਰਡਾਂ ਤੋਂ ਆਏ ਸਮੂਹ ਆਗੂਆਂ ਅਤੇ ਅਧਿਕਾਰੀਆਂ ਦਾ ਧੰਨਵਾਦ ਕੀਤਾ ਹੈ। ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦਾ ਭਾਰੀ ਇਕੱਠ ਇਸ ਗੱਲ ਦਾ ਸਬੂਤ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਸਭ ਤੋਂ ਵੱਡੀ ਲੀਡ ਅਟਾਰੀ ਖੇਤਰ ਤੋਂ ਹੋਵੇਗੀ।
ਦੇਖੋ, ਗੁਰੂ ਨਗਰੀ ਦੀ ਸੇਵਾ ਮੇਰੇ ਦਾਦਾ ਜੀ ਨੂੰ ਸਰਦਾਰ ਤੇਜਾ ਸਿੰਘ ਸਮੁੰਦਰੀ ਨੂੰ ਮਿਲੀ, ਸਰਦਾਰ ਬਿਸ਼ਨ ਸਿੰਘ ਸਮੁੰਦਰੀ ਨੂੰ ਮਿਲੀ ਤੇ ਮੈਨੂੰ ਹੁਣ ਮਿਲੀ ਆ। ਮੈਂ ਭਾਰਤੀ ਜਨਤਾ ਪਾਰਟੀ ਲੀਡਰਸ਼ਿਪ ਦਾ, ਖਾਸ ਤੌਰ ਤੇ ਪ੍ਰਧਾਨ ਮੰਤਰੀ ਜੀ ਦਾ, ਜਿਨ੍ਹਾਂ ਨਾਲ ਮੈਂ ਦਸ ਸਾਲ ਪਹਿਲਾਂ ਕੰਮ ਕੀਤਾ। ਜਿਹੜੀ ਡਿਵੈਲਪਮੈਂਟ ਬਾਕੀ ਭਾਰਤ 'ਚ ਹੋ ਰਹੀ ਆ, ਉਹ ਅਸੀਂ ਅੰਮ੍ਰਿਤਸਰ 'ਚ ਲੈ ਕੇ ਆਉਣੀ ਆ ਤੇ ਵੀਹ ਸੌ ਸਤਾਈ 'ਚ ਅੰਮ੍ਰਿਤਸਰ ਇੰਦੌਰ ਨੂੰ ਮੁਕਾਬਲਾ ਕਰੂਗਾ। ਤੁਸੀਂ ਇੰਦੌਰ ਦੀ ਹਾਲਤ ਦੇਖ ਲਓ, ਕਿੱਥੋਂ ਕਿੱਥੇ ਪਹੁੰਚੀ ਆ। ਇਹਦੇ ਪੂਰੀ ਕੌਨਫੀਡੈਂਸ ਨਾਲ ਤੇ ਮੋਦੀ ਸਾਹਿਬ ਦੀ ਗਰੰਟੀ ਦੇਣ ਮੈਂ ਇੱਥੇ ਆਇਆ।
ਸੰਧੂ ਸਾਹਿਬ, ਨਸ਼ਾ ਤੇ ਬੇਰੁਜ਼ਗਾਰੀ ਵੱਡਾ ਮੁੱਦਾ ਹੈ ਜੀ, ਨਸ਼ਾ ਤੇ ਬੇਰੁਜ਼ਗਾਰੀ ਵੱਡਾ ਮੁੱਦਾ ਜੀ ਪੰਜਾਬ ਦੇ ਵਿੱਚ।
ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਹੜੀਆਂ ਜਿਸ ਤਰ੍ਹਾਂ ਇਨਵੈਸਟਮੈਂਟਾਂ ਇੱਥੇ ਆਉਣਗੀਆਂ, ਉਸ ਤਰ੍ਹਾਂ ਹੀ ਬੇ ਜਿਹੜੀਆਂ EMPLOYMENT opportunities ਨੇ, ਉਹ ਜ਼ਿਆਦੀਆਂ ਖੁੱਲਣਗੀਆਂ, ਵਧਣਗੀਆਂ। ਕਈ ਤੁਹਾਨੂੰ ਐਗਜ਼ਾਮਪਲ ਵੀ ਦਿੱਤੇ ਆ। ਅਗਰ ਆਪਾਂ ਸਿਰਫ ਅੰਮ੍ਰਿਤਸਰ ਦੀ ਜੁੱਤੀ, ਅੰਮ੍ਰਿਤਸਰ ਦੇ ਪਾਪੜ ਵੜੀਆਂ, ਅੰਮ੍ਰਿਤਸਰ ਦੀਆਂ ਓਸੀਆਂ ਦੀਆਂ ਸ਼ਾਲਾਂ, ਅੰਮ੍ਰਿਤਸਰ ਦੇ ਸਕਾਫ, ਫੁਲਕਾਰੀ ਅਮਰੀਕਾ ਪਹੁੰਚਾ ਦਈਏ, ਕੱਲ੍ਹ ਕੰਪਨੀਆਂ ਆ ਰਹੀਆਂ ਨੇ, ਅਗਰ ਅਸੀਂ ਉਹਨਾਂ ਨੂੰ ਉੱਥੇ ਪਹੁੰਚਾ ਦਈਏ, ਜਿਸ ਤਰ੍ਹਾਂ ਹੀਰੋ ਸਾਈਕਲ ਸਾਰੇ ਅਮਰੀਕਾ 'ਚ ਹੁਣ ਵਿਕਦਾ ਆ, ਉਹ ਬੇਰੋਜ਼ਗਾਰੀ ਨੂੰ ਵੀ ਹਟਾਊਗਾ ਤੇ ਲੋਕਾਂ ਦੀਆਂ, ਸਾਡੇ ਭਰਾਵਾਂ ਭੈਣਾਂ ਦੀਆਂ ਇਨਕਮਾਂ ਵੀ ਵਧਾਊਗਾ।
ਨਸ਼ੇ ਦਾ ਬੁਰਾ ਹਾਲ ਹੈ ਸਰ, ਨਸ਼ਾ ਨਸ਼ਾ ਵੱਡਾ ਮੁੱਦਾ ਹੈ।
ਅਗਲੀ ਵਾਰੀ ਕਰ ਲਾਂਗੇ ਯਾਰ।
ਦੋ ਮਿੰਟ, ਦੋ ਮਿੰਟ।
ਬਿਲਕੁਲ ਬਿਲਕੁਲ, ਨਸ਼ੇ ਨੂੰ ਇੱਕ ਤਾਂ law and order, border seal, ਦੂਸਰਾ ਜਿਹੜੀ ਇੰਪਲੋਇਮੈਂਟ ਆ, ਉਹਦੇ ਨਾਲ ਵੀ ਲੋਕ, ਕਿਉਂਕਿ ਜਿਹੜਾ ਯੰਗ ਹੈ ਉਹਨੇ ਆਪਣੀ ਐਨਰਜੀ ਯੂਜ਼ ਕਰਨੀ ਆ, ਉਹ ਨਸ਼ੇ ਵੱਲ ਪੈ ਜਾਵੇ ਜਾਂ ਆਪਣਾ ਕੰਮ ਕਰਨ 'ਚ ਪੈ ਜਾਵੇ। ਇਹ ਜਿਹੜੀਆਂ ਜੌਬਸ ਕ੍ਰੀਏਟ ਕਰਾਂਗੇ, ਇਹਦੇ ਨਾਲ ਸਭ ਨੂੰ ਫਾਇਦਾ ਹੋਊ। ਤੇ ਲਾਸਟ, ਅਮਰੀਕਾ 'ਚ ਜਿਹੜਾ ਸਭ ਤੋਂ ਵੱਡਾ ਨਸ਼ੇ ਦਾ ਅਫਸਰ ਆ ਡਾਕਟਰ ਰਾਹੁਲ ਗੁਪਤਾ, ਉਹ ਅੰਮ੍ਰਿਤਸਰ ਮੈਡੀਕਲ ਕਾਲਜ ਦਾ ਪੜ੍ਹਿਆ ਆ। ਜਦੋਂ ਮੋਦੀ ਸਾਹਿਬ ਪਿਛਲੇ ਸਾਲ ਅਮਰੀਕਾ ਗਏ ਸੀ, ਵਾਈਟ ਹਾਊਸ 'ਚ ਉਹਨੇ ਐਲਾਨ ਕੀਤਾ ਸੀ, ਮੈਨੂੰ ਵੀ ਵਾਅਦਾ ਕੀਤਾ, ਮੇਰਾ ਦੋਸਤ ਹੈ, ਕਿ ਜੋ ਅੰਮ੍ਰਿਤਸਰ ਨੂੰ ਚਾਹੀਦਾ ਆ ਅਮਰੀਕਾ ਉਹ ਪ੍ਰੋਵਾਈਡ ਕਰੂਗਾ।
ਅੰਮ੍ਰਿਤਸਰ ਤੋਂ ਰਾਜੇਸ਼ ਕੁਮਾਰ ਸੰਧੂ ਦੀ ਰਿਪੋਰਟ, On Air.